ਹੁਣ ਬਾਈ ਜੀ ਆਪਣੇ ਪੰਜਾਬੀ ਭਰਾਵਾਂ ਨੇ ਬਾਈ ਜੀ ਕੰਮ ਸ਼ੁਰੂ ਕਰ ਦਿੱਤੇ ਨੇ। ਪਹਿਲਾਂ ਬੋਲਦੇ ਸੀ ਕਿ ਬਾਈ ਆਪਣੇ ਕੰਮ ਕਰਕੇ ਨਹੀਂ ਰਾਜੀ, ਪਰ ਭਰਾਵੋ, ਆਪਣੇ ਪੰਜਾਬੀ ਭਰਾਵਾਂ ਨੇ ਹੁਣ ਹਰ ਜਗ੍ਹਾ ਕੰਮ ਸ਼ੁਰੂ ਕਰਤੇ ਨੇ, ਚਾਹੇ Kulcha ਹੋਵੇ, burger ਹੋਵੇ, ਪੀਜ਼ਾ ਹੋਣ। ਤਾਂ ਬਾਈ ਜੀ ਆਹ ਜਿਹੜੀ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਹੈ ਜੀ ਜਦੋਂ ਆਪਾਂ ਮੋਰਿੰਡੇ ਤੋਂ ਉੱਚਾ ਪਿੰਡ ਨੂੰ ਜਾਂਦੇ ਆ ਨਾ, ਉੱਚਾ ਪਿੰਡ ਤੋਂ 2 ਕਿਲੋਮੀਟਰ ਪਿੱਛੇ ਆਹ ਮੋੜ ਦੇ ਉੱਤੇ ਬਾਈ ਜੀ ਕੋਨੇ ਦੇ ਵਿੱਚ ਇਹ ਬਾਈ ਖੜਾ, ਆਪਣਾ ਪੰਜਾਬੀ ਭਰਾ, ਸਿੱਖ ਭਰਾ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆ। burger, ਨਿਊਡਲ ਵਗੈਰਾ ਬਾਈ ਜੀ ਕਰਦੇ ਨੇ, ਦਿੰਦੇ ਨੇ, ਬਣਾਉਂਦੇ ਨੇ ਤੇ ਸਵਾਦ ਵੀ ਬਾਈ ਜੀ ਪੂਰਾ ਹੁੰਦਾ। ਸਭ ਤੋਂ ਵੱਡੀ ਗੱਲ ਤਾਂ ਬਾਈ ਜੀ ਸਫਾਈ ਪੂਰੀ ਆ, ਕਿਉਂਕਿ ਜਿੱਥੇ ਪੰਜਾਬੀ ਆ ਬਾਈ ਜੀ, ਸਫਾਈ ਤਾਂ ਉੱਥੇ ਹੋਣੀ ਹੀ ਹੋਣੀ ਆ। ਤੇ ਆਪਾਂ ਬਿਨਾਂ ਬਾਈ ਜੀ ਝਿਜਕੇ ਇੱਥੇ ਜਦੋਂ ਮਰਜ਼ੀ ਖਾ ਸਕਦੇ ਹਾਂ। ਤਾਂ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮੋਰਿੰਡਾ ਵਾਲੇ ਜਦੋਂ ਉੱਚਾ ਪਿੰਡ ਨੂੰ ਜਾਂਦੇ ਆ ਤਾਂ ਬਾਈ ਕੋਲ ਜ਼ਰੂਰ ਰੁਕ ਕੇ ਖਾਇਆ ਕਰੋ ਬਾਈ ਜੀ, ਚੀਜ਼ ਲਿਆ ਕਰੋ ਤੁਹਾਨੂੰ ਸ਼ਾਮ ਵੇਲੇ ਤੇ ਬਾਈ ਮਿਲਿਆ।